ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਦੇਸ਼ ਵਿਦੇਸ਼ ਵਸਦੇ ਸੱਜਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਨੇ ਸਾਡੇ ਗੁੜੀਆ, ਕਾਈ ਨਾਮ, ਪੂਰੋ ਨਾਮ ਕਾਈ ਲੇਵੇ ਮੈਂ?
ਜੀਤ।
ਜੀਤ। ਇਹਨਾਂ ਤੋਂ ਜਾਣ ਕੇ ਬੁਲਾਇਆ ਕਿਉਂਕਿ ਸਾਨੂੰ ਕਈ ਵਾਰੀ ਭੁੱਲ ਜਾਂਦਾ ਹੈ। ਕੁਲਜੀਤ ਕੌਰ ਉਰਫ ਕਾਕਾ, ਪੁੱਤਰੀ ਚਾਹੇ ਡਾਕਟਰ ਬਲਵਿੰਦਰ ਸਿੰਘ ਜੀ ਕਹਿ ਲਓ ਤੇ ਚਾਹੇ ਸਰਦਾਰ ਕਰਮਜੀਤ ਸਿੰਘ ਮਾਸਟਰ ਜੀ ਜਿਹੜੇ ਨੇ ਸਾਡੇ, ਉਹਨਾਂ ਦੀ ਇਹ ਛੋਟੀ ਪੁੱਤਰੀ ਹੈ। ਤੇ ਆਪਾਂ ਇਹਨਾਂ ਨਾਲ ਕਰਾਂਗੇ ਜੀ ਅੱਜ ਸਵਾਲ ਜਵਾਬ। ਤੇ ਬੇਟਾ, ਹੁਣ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਤੀਜੀ 'ਚ।
ਤੀਜੀ 'ਚ? ਅੱਛਾ, ਕਿਹੜੇ ਸਕੂਲ 'ਚ ਪੜ੍ਹਦੇ ਹੋ ਪੁੱਤ?
ਪਿੰਕ।
ਪਿੰਕ ਸਕੂਲ 'ਚ, ਅੱਛਾ। ਤੇ ਤੁਹਾਡੀ ਉਮਰ ਕਿੰਨੀ ਹੋ ਗਈ?
4 ਸਾਲ।
4 ਸਾਲ ਦੀ, 4 ਸਾਲ ਦੀ ਇਹਨਾਂ ਦੀ ਉਮਰ ਹੋ ਗਈ ਜੀ। ਹੁਣ ਤੀਜੀ ਕਲਾਸ ਦੇ ਵਿੱਚ ਇਹ ਹੋ ਵੀ ਚੁੱਕੇ ਆ। ਤੇ ਕਿੰਨੇ ਭੈਣ ਭਰਾ ਹੋ?
ਤੁਸੀਂ ਹਨਾ ਚਾਰ।
ਚਾਰ? ਚਾਰ ਨਹੀਂ ਹੈਗੇ ਪੁੱਤ, ਤੁਸੀਂ ਤਿੰਨ ਭੈਣ ਭਰਾ ਹੋ। ਵੱਡੀ ਭੈਣ ਦਾ ਤੇਰੀ ਦਾ ਨਾਂ ਕੀ ਹੈ?
ਦੀਦੀ ਦੀ?
ਤੇਰੀ ਦੀਦੀ ਦਾ?
ਕੁਲਜੀਤ।
ਕੁਲਜੀਤ ਕੌਰ, ਉਹ ਕਿੱਥੇ ਪੜ੍ਹਦੀ ਹੈ?
ਧੂਰੀ।
ਧੂਰੀ ਪੜ੍ਹਦੀ ਹੈ। ਤੇ ਜਿਹੜਾ ਸਭ ਤੋਂ ਛੋਟਾ ਕਾਕਾ, ਉਹਦਾ ਨਾਂ ਕੀ ਹੈ?
ਉਹਦਾ ਨਾਮ?
ਹਾਂ।
ਨਰਿੰਦਰ।
ਗੁਰਿੰਦਰ? ਹਾਂ, ਗੁਰਿੰਦਰ ਸਿੰਘ। ਤੇ ਤੈਨੂੰ ਘਰ ਦੇ ਵਿੱਚ ਸਭ ਤੋਂ ਵਧੀਆ ਕੌਣ ਬੰਦਾ ਲੱਗਦਾ?
ਪਾਪਾ।
ਪਾਪਾ। ਤੇ ਮਾੜਾ ਬੰਦਾ ਕੌਣ ਲੱਗਦਾ?
ਕਾਲੋ, ਮੰਮਾ।
ਕਾਲੋ, ਇੱਕ ਮੰਮਾ, ਹੋਰ?
ਹੋਰ ਪਾਪਾ।
ਅੱਛਾ, ਪਿੰਡ ਦੇ ਵਿੱਚ ਤੈਨੂੰ ਜਿਹੜੇ ਦਿਸਦੇ ਆ, ਦਾਰੂ ਕਿਹੜੇ ਕਿਹੜੇ ਬੰਦੇ ਪੀਂਦੇ ਪਿੰਡ 'ਚ?
ਸਾਰੇ ਪੀਂਦੇ ਆ।
ਕਿਹੜੇ ਕਿਹੜੇ? ਦੋ ਬੰਦਿਆਂ ਦੇ ਨਾਂ ਲੈ ਦਿਓ, ਦੋ ਤਿੰਨ ਦੇ।
ਦੋ।
ਦੋ, ਹਾਂ, ਦੋ ਤਿੰਨ ਬੰਦਿਆਂ ਦੇ ਨਾਂ ਲੈ ਦਿਓ, ਕਿਹੜੇ ਕਿਹੜੇ ਬੰਦੇ?
ਇੱਕ, ਦੋ, ਚਾਰ।
ਨਹੀਂ, ਨਾਮ ਦੱਸੋ ਨਾ, ਉਹਨਾਂ ਦੇ ਨਾਮ ਦੱਸੋ ਕਿਹੜੇ ਕਿਹੜੇ ਨੇ।
ਕੌਰ।
ਇੱਕ ਕੌਰ, ਇੱਕ ਉਹ ਪਹਿਲਾਂ ਜਿਹੜੇ ਦਾ ਨਾਮ ਲੈ ਰਹੀ ਸੀ, ਉਹ ਕੌਣ ਜਾ ਰਹੇ ਸੀ ਕਬਾੜ ਲੈ ਕੇ, ਜਿਹੜੇ ਜਿਹੜੇ ਦਾਰੂ ਪੀਂਦੇ ਆ?
ਉਹ?
ਹਾਂ।
ਦਲੇਰ ਤੇ।
ਇੱਕ ਦਲੇਰ।
ਹਾਂ।
ਹਾਂ, ਇੱਕ ਹੋਰ?
ਇੱਕ ਜਗੀਰ।
ਇੱਕ ਜਗੀਰ।
ਇੱਕ ਰਾਜੂ।
ਇੱਕ ਰਾਜੂ, ਤਿੰਨ ਜਣੇ। ਤੇ ਇੱਥੇ ਆਪਣੇ ਤੇਰੇ ਨਾਲ ਲੜਦਾ ਕੌਣ ਕੌਣ ਹੁੰਦਾ?
ਮੇਰੇ ਨਾਲ?
ਹਾਂ।
ਖੁਸ਼ੀ।
ਖੁਸ਼ੀ ਲੜਦੀ? ਅੱਛਾ, ਅੱਛਾ। ਤੇ ਇੱਧਰ ਜਦੋਂ ਤੂੰ ਇੱਥੇ ਸਾਡੇ ਘਰ ਵੱਲ ਆਉਣੀ ਹੈ, ਤੈਨੂੰ ਇੱਥੇ ਵਧੀਆ ਬੰਦਾ ਕੌਣ ਲੱਗਦਾ ਸਾਡੇ ਘਰ 'ਚ?
ਤੁਹਾਡੇ ਘਰ 'ਚ?
ਹਾਂ।
ਤੁਸੀਂ।
ਮੈਂ ਵਧੀਆ ਲੱਗਦਾ? ਬਾਕੀ ਜਿਹੜੇ ਨੀਲਮ ਜਾਂ ਗੋਗੀ, ਉਹ ਵਧੀਆ ਨਹੀਂ ਲੱਗਦੇ? ਤੇ ਕਾਕਾ ਆਪਣੇ ਵਾਲਾ, ਆਪਣੇ ਕੀਰਤ, ਕੀਰਤ ਠੀਕ ਲੱਗਦਾ? ਅੱਛਾ, ਤੇ ਆਪਣੇ ਇੱਥੇ ਹੁਣ ਜਾਣੀ ਕਿ ਜਦੋਂ ਤੂੰ ਪੜ੍ਹਨ ਜਾਂਦੀ ਆ, ਉੱਥੇ ਤੈਨੂੰ ਕਿਹੜੇ ਕਿਹੜੇ ਮਾਸਟਰ ਪੜ੍ਹਾਉਂਦੇ ਆ?
ਉਹ?
ਹਾਂ।
ਉਹ ਖੁਸ਼ੀ।
ਖੁਸ਼ੀ ਮੈਡਮ ਪੜ੍ਹਾਉਂਦੀ ਹੈ, ਅੱਛਾ। ਤੇ ਤੇਰੇ ਨਾਨਕੇ ਪਰਿਵਾਰ ਚੋਂ ਤੈਨੂੰ ਵਧੀਆ ਕੌਣ ਲੱਗਦਾ?
ਤੁਸੀਂ।
ਨਾਨਕੇ ਪਰਿਵਾਰ ਚੋਂ, ਤੇਰੇ ਨਾਨੇ ਦੇ ਪਰਿਵਾਰ ਦੇ ਵਿੱਚੋਂ ਤੈਨੂੰ ਤੇਰਾ ਨਾਨਾ ਵਧੀਆ ਲੱਗਦਾ ਤੈਨੂੰ?
ਤੇਰਾ ਮਾਮਾ?
ਮੇਰਾ ਮਾਮਾ।
ਹਾਂ, ਉਹ ਵਧੀਆ ਲੱਗਦਾ? ਮਾਮੇ ਦੇ ਮੁੰਡੇ ਦਾ ਨਾਂ ਕੀ ਹੈ?
ਜਸਕਰਨ।
ਜਸਕਰਨ। ਤੇ ਉਹ ਛੋਟੀ ਕੁੜੀ ਹੈ ਜਿਹੜੀ, ਉਹਦਾ ਕੀ ਨਾਂ ਹੈ?
ਕਰਨ।
ਛੋਟੀ ਕੁੜੀ ਦਾ ਨਾਂ ਕੀ ਹੈ?
ਉਹਦਾ ਨਾਮ ਸਲੀਨ।
ਹਾਂ। ਸਨੀਨ। ਅੱਛਾ, ਮਾਮੀ ਠੀਕ ਲੱਗਦੀ ਤੈਨੂੰ ਮਾਮੀ? ਤੇ ਨਾਨੀ ਤੇਰੀ ਤੈਨੂੰ ਕਿੰਨਾ ਕੁ ਪਿਆਰ ਕਰਦੀ ਹੈ?
ਥੋੜਾ।
ਥੋੜ੍ਹਾ ਕੁ ਕਰਦੀ ਹੈ, ਜ਼ਿਆਦਾ ਨਹੀਂ ਕਰਦੀ? ਅੱਛਾ, ਫਿਰ ਤੂੰ ਖਾਣ ਵਾਸਤੇ ਜੇ ਤੈਨੂੰ ਕਹੀਏ ਵੀ ਤੈਨੂੰ ਖਾਣ ਵਾਸਤੇ ਕੋਈ ਚੀਜ਼, ਇੱਧਰ ਸੁਣ ਬੇਟਾ, ਜੇ ਤੈਨੂੰ ਕਹੀਏ ਵੀ ਖਾਣ ਵਾਸਤੇ ਤੈਨੂੰ ਕੋਈ ਚੀਜ਼ ਲਿਆ ਕੇ ਦੇਣੀ, ਤੈਨੂੰ ਖਾਣ ਵਾਸਤੇ ਕਿਹੜੀ ਚੀਜ਼ ਸਭ ਤੋਂ ਵਧੀਆ ਲੱਗਦੀ ਹੈ?
ਲੇਜ।
ਲੇਜ। ਤੇ ਕੋਕਾ ਕੋਲਾ, ਥਮਸ ਅਪ ਜਾਂ ਉਹ ਆਪਣੇ ਲਿਮਕਾ, ਇਹਨਾਂ ਦੇ ਵਿੱਚੋਂ ਠੰਡਾ ਪੀ ਲੈਂਦੀ ਹੈ? ਕਿਹੜਾ?
ਪਿੰਕ।
ਪਿੰਕ? ਪਿੰਕ ਕਿਹੜਾ ਹੁੰਦਾ?
ਯੈਲੋ।
ਯੈਲੋ, ਅੱਛਾ, ਉਹ ਪੀ ਲੈਂਦੀ। ਚਲੋ, ਉਹ ਕੋਈ ਕੋਲਡ ਡਰਿੰਕ ਹੋਣਾ। ਤੇ ਜੇ ਇੱਥੇ ਜਿਹੜੀ ਦੁਕਾਨਦਾਰੀ ਦੀ ਦੁਕਾਨ ਤੋਂ ਤੂੰ ਕਿਹੜੀ ਚੀਜ਼ ਲਿਆ ਕੇ, ਆਪਣੇ ਆਪ ਕਿਹੜੀ ਚੀਜ਼ ਲਿਆ ਕੇ ਖਾਂਦੀ ਹੈ?
ਕੁਰਕੁਰੇ।
ਕੁਰਕੁਰੇ। ਪੈਸੇ ਕੌਣ ਦਿੰਦਾ ਤੈਨੂੰ?
ਮੰਮਾ।
ਪੈਸੇ ਨਾਲੇ ਤੂੰ ਕਹਿੰਦੀ ਮੰਮਾ ਮੈਨੂੰ ਭੈੜੀ ਬੜੀ ਲੱਗਦੀ, ਨਾਲੇ ਤੂੰ ਕਹਿੰਦੀ ਮੰਮਾ ਤੈਨੂੰ ਪੈਸੇ ਦਿੰਦੀ। ਪੈਸੇ ਫਿਰ ਕੌਣ ਦਿੰਦਾ ਤੈਨੂੰ, ਡੈਡੀ ਦਿੰਦਾ ਕਿ ਮੰਮਾ?
ਮੰਮਾ।
ਕਿੰਨੇ ਪੈਸੇ?
ਚਾਰ।
4 ਰੁਪਏ? 4 ਰੁਪਈਆਂ ਦੀ ਤਾਂ ਲੇਜ ਆਉਂਦੀ ਨਹੀਂ। ਤੁਹਾਡੇ ਕੋਲ ਪੈਸੇ ਕਿੰਨੇ ਕੁ ਘਰ?
ਸਾਰੇ ਆ।
ਕਿੰਨੇ ਕੁ?
ਇੰਨੇ ਸਾਰੇ ਆ।
ਨਹੀਂ, ਤੁਸੀਂ ਘਰੇ ਪੈਸੇ ਰੱਖਦੇ ਹੋ ਕਿ ਬੈਂਕ 'ਚ?
ਬੈਂਕ 'ਚ।
ਬੈਂਕ 'ਚ। ਫਿਰ ਕਢਾਉਣ ਕੌਣ ਜਾਂਦਾ ਹੁੰਦਾ?
ਫਿਰ ਪਟਾਕੇ ਮਿਲ ਜਾਂਦੇ ਆ।
ਪਟਾਕੇ ਮਿਲਦੇ ਹੁੰਦੇ ਆ ਤੈਨੂੰ। ਉੱਥੇ ਪੈਸੇ ਕਢਾਉਣ ਵਾਸਤੇ ਕੌਣ ਲੈ ਕੇ ਜਾਂਦਾ ਤੈਨੂੰ ਨਾਲ?
ਪਾਪਾ।
ਕਾਹਦੇ ਨਾਲ ਕਢਾ ਕੇ ਲਿਆਉਂਦੇ ਹੋ ਤੁਸੀਂ ਪੈਸੇ?
ਅਸੀਂ।
ਹਾਂ, ਪੈਸੇ ਨਗਦ ਨਗਦ ਕਢਾਉਂਦੇ ਹੋ ਕਿ ATM ਤੋਂ ਕਢਾਉਂਦੇ ਹੋ?
ਉਹ ਨਾਲ। ਕਟੰਡ।
ਹੈਂ?
ਕੰਡੰਡ।
ATM ਨਾਲ ਕਿ ਨਗਦ?
ਇੰਨਾ ਕੁ।
ATM ਨਾਲ। ਤੇ ਤੁਹਾਡੇ ਕੋਲ ਕਾਰ ਕਿਹੜੀ ਹੈ?
ਕਾਰ?
ਹਾਂ।
ਹੈ ਨਹੀਂ।
ਤੁਹਾਡੇ ਕੋਲ ਕਾਰ ਹੈਗੀ ਤਾਂ ਸਹੀ ਹੈ। ਕਿਹੜੀ ਕਾਰ ਆ ਤੁਹਾਡੇ ਕੋਲ?
ਯੈਲੋ।
ਯੈਲੋ ਥੋੜ੍ਹਾ ਉਹ ਕਾਰ।
ਹਾਂ।
ਤੁਸੀਂ ਕਾਰ ਜਿਹੜੀ ਲਿਆਂਦੀ ਹੈ, ਤੁਹਾਡੀ ਹੈ ਨਾ ਕਾਰ ਉਹ? ਹੈਂ? ਕਾਰ ਦੇ ਵਿੱਚ ਝੂਟੇ ਤੈਨੂੰ ਲੈ ਕੇ ਜਾਂਦਾ ਤੇਰਾ ਡੈਡੀ? ਹੈਂ? ਅੱਛਾ, ਚੱਲ ਤੂੰ ਐਂ ਦੱਸ ਵੀ ਵੱਡਾ ਹੋ ਕੇ ਤਾਂ ਕੀ ਬਣਨਾ?
ਵੱਡਾ ਹੋ ਕੇ?
ਹਾਂ, ਕੀ ਬਣਨਾ ਤੈਂ?
ਫੌਜੀ।
ਫੌਜੀ? ਫੌਜੀ, ਫੌਜੀ।
ਨਹੀਂ, ਫੌਜੀ ਨਹੀਂ ਬਣਨਾ, ਪੁਲਿਸ ਵਾਲਾ ਬਣਨਾ।
ਹੈਂ? ਪੁਲਿਸ ਵਾਲਾ ਬਣਨਾ। ਕਿਉਂ ਪੁਲਿਸ ਵਾਲਾ ਕਿਉਂ ਬਣਨਾ?
ਇਹਨਾਂ ਨੂੰ ਮਾਰਨਾ।
ਕਿਹਨਾਂ ਨੂੰ?
ਇਹਨਾਂ ਨੂੰ।
ਇਹਨਾਂ ਕਿਹਨਾਂ ਨੂੰ? ਨਾਂ ਦੱਸੋ ਕਿਸੇ ਦਾ ਬੇਟਾ।
ਹਨਾ, ਕੌਰ ਨੂੰ।
ਕੌਰ ਨੂੰ? ਕੌਰ ਨੂੰ ਕਿਉਂ ਮਾਰਨਾ?
ਉਹ ਦਾਰੂ ਪੀਂਦਾ ਹੁੰਦਾ।
ਦਾਰੂ ਪੀਂਦਾ ਹੁੰਦਾ। ਤੇ ਤੁਹਾਡਾ ਪਰਿਵਾਰ ਕਿਹੜੇ ਬਾਬੇ ਨੂੰ ਮੰਨਦਾ? ਕਿਹੜੇ ਬਾਬੇ ਕੋਲ ਜਾਂਦੇ ਹੋ ਨਾ ਤੁਸੀਂ?
ਬਾਪੀ।
ਕਿਹੜੇ ਬਾਬੇ ਨੂੰ ਮੱਥਾ ਟੇਕਦੇ ਹੋ ਤੁਸੀਂ?
ਦੂਤੇ ਕੋਲੇ।
ਕਿਹੜੇ ਬਾਬੇ ਕੋਲੇ? ਤਰਨ ਤਾਰਨ ਵਾਲਿਆਂ ਕੋਲੇ ਕਿ ਬਿਆਸ ਵਾਲਿਆਂ ਕੋਲੇ?
ਬਿਆਸ ਵਾਲਿਆਂ ਕੋਲੇ।
ਬਿਆਸ ਵਾਲਿਆਂ ਕੋਲੇ। ਅੱਜ ਤੂੰ ਗੁਰੂ ਘਰ ਗਿਆ ਸੀ ਕੀ ਕਰਨ ਵਾਸਤੇ? ਕੀ ਖਾ ਕੇ ਆਇਆ ਉੱਥੋਂ?
ਉੱਤੇ ਲੇਸ।
ਹਾਂ। ਨਹੀਂ, ਗੁਰੂ ਘਰ ਜਦੋਂ ਗਿਆ ਸੀ, ਹੁਣ ਗੁਰਦੁਆਰੇ ਜਦੋਂ ਗਿਆ ਸੀ, ਉੱਥੇ ਕੀ ਖਾ ਕੇ ਆਇਆ?
ਉੱਥੇ।
ਮੱਥਾ ਟੇਕਣ ਗਿਆ ਸੀ ਜਦੋਂ?
ਉੱਤੇ।
ਕੌਣ ਕੌਣ ਸੀ ਤੇਰੇ?
ਰੋਟੀ।
ਰੋਟੀ। ਕੌਣ ਕੌਣ ਸੀ ਤੇਰੇ ਨਾਲ?
ਮੇਰੇ ਨਾਲ?
ਹਾਂ।
ਗੁੱਖੇ ਤੇ ਉਹ ਖੰਡੋ।
ਖੰਡੋ? ਬੈਠ ਕੇ, ਬੈਠ ਕੇ ਗੱਲ ਕਰ ਬੇਟਾ, ਬੇਟਾ ਐਂ ਨਾ, ਬਹਿ ਕੇ ਗੱਲ ਕਰ। ਅੱਛਾ, ਤੇਰੀ ਸਭ ਤੋਂ ਪਿਆਰੀ ਸਹੇਲੀ ਕੌਣ ਹੈ?
ਗੁੱਖੇ।
ਗੁੱਖੇ? ਇੱਕ ਉਹ ਦੂਜੀ ਜਿਹੜੀ ਵਾਲ ਖਿੰਡਿਆਂ ਵਾਲੀ, ਉਹਦਾ ਨਾਂ ਕੀ ਹੈ?
ਉਹਦਾ ਨਾਂ?
ਹਾਂ।
ਸੰਜੂ।
ਨਹੀਂ, ਇੱਕ ਹੋਰ ਜਿਹਦੇ ਨਾਲ ਤੂੰ ਪੜ੍ਹਨ ਗਈ ਸੀ, ਤੂੰ ਇੱਕ ਦਿਨ ਗਈ ਸੀ ਨਾ ਪਿੰਡ 'ਚ, ਜਦੋਂ ਕਹਿੰਦੀ ਮੈਂ ਕਾਲਜ ਚੱਲੀ ਆਂ, ਉਹ ਨਾਲ ਤੇਰੇ ਕੌਣ ਸੀ?
ਮੇਰੇ ਨਾਲ?
ਹਾਂ, ਉਹ ਵਿੱਕੀ ਦੀ ਕੁੜੀ ਦਾ ਨਾਂ ਕੀ?
ਜੱਸੂ।
ਵਿੱਕੀ ਦੀ ਕੁੜੀ ਦਾ ਨਾਂ?
ਹੈਂ?
ਵਿੱਕੀ ਦੀ ਕੁੜੀ ਦਾ।
ਝਾਟੋ।
ਝਾਟੋ, ਝਾਟੋ, ਉਹ ਝਾਟੋ ਸੀ ਤੇਰੇ ਨਾਲ? ਹਾਂ, ਉਹ ਤੇਰੀ ਜ਼ਿਆਦਾ ਸਹੇਲੀ ਹੈ? ਉਹ ਪੜ੍ਹਦੀ ਹੈ? ਲੜਦੀ ਵੀ ਹੁੰਦੀ ਹੈ ਤੇਰੇ ਨਾਲ? ਤੈਨੂੰ ਕਦੇ ਕਿਸੇ ਨੇ, ਜਿਹੜਾ ਉਹ ਮੰਨੇ, ਮੰਨੇ ਨਾਲ ਕਿੱਦਾਂ ਦਾ ਵਰਤਾਓ ਤੇਰਾ ਮੰਨੇ ਨਾਲ?
ਮੰਨੇ?
ਹਾਂ।
ਉਹ ਮੈਨੂੰ ਮਾਰਦਾ ਹੁੰਦਾ। ਚੌਂਟੀ ਵੱਢਦਾ ਹੁੰਦਾ।
ਚੌਂਟੀ ਵੱਢਦਾ ਹੁੰਦਾ ਮੰਨੇ? ਹਾਂ। ਤੇ ਮੰਨੇ ਤੇਰਾ ਭਾਈ ਨਹੀਂ?
ਮੰਨੇ ਮੇਰਾ ਭਾਈ ਨਹੀਂ ਆ।
ਕਿਉਂ?
ਉਹ ਮੇਰੀ ਚੌਂਟੀ ਵੱਢਦਾ।
ਮੰਨੇ ਦੀ ਤਾਂ ਤੂੰ ਭੂਆ ਲੱਗਦੀ ਐ, ਤੇਰਾ ਭਤੀਜਾ ਉਹ।
ਉਹ ਮੇਰੀ ਚੌਂਟੀ ਵੱਢਦਾ ਐਵੇਂ।
ਅੱਛਾ, ਚੌਂਟੀ ਵੱਢਦਾ ਤੇਰੇ। ਅੱਛਾ, ਤੇ ਜੇ ਮੈਂ ਤੈਨੂੰ ਕਹਾਂ ਵੀ ਹੁਣ ਆਪਾਂ ਘੁੰਮਣ ਜਾਣਾ, ਤੂੰ ਮੈਨੂੰ ਕਿੱਥੇ ਲੈ ਕੇ ਜਾਏਂਗੀ?
ਹੈਂ?
ਜੇ ਮੈਂ ਤੈਨੂੰ ਕਹਾਂ ਵੀ ਆ ਜਾ ਆਪਾਂ ਘੁੰਮਣ ਚੱਲੀਏ, ਤੂੰ ਮੈਨੂੰ ਕਿੱਥੇ ਲੈ ਕੇ ਜਾਏਂਗੀ ਬੇਟਾ?
ਹੈਂ?
ਜੇ ਮੈਂ ਤੈਨੂੰ ਕਹਾਂ ਵੀ ਆ ਜਾ ਆਪਾਂ ਘੁੰਮਣ ਚੱਲਦੇ ਆਂ ਕਿਤੇ, ਕਿੱਥੇ ਚੱਲੇਂਗੀ ਮੈਨੂੰ ਲੈ ਕੇ?
ਘੁੰਮਣ।
ਕਿੱਥੇ?
ਦੂਰ।
ਦੂਰ ਕਿੱਥੇ?
ਉਹ ਸੜਕ ਤੇ।
ਕਿਹੜੇ ਸੜਕ ਤੱਕ?
ਉੱਥੇ।
ਨਹੀਂ, ਸ਼ਹਿਰ ਤੱਕ ਨਹੀਂ ਲੈ ਕੇ, ਚੀਜ਼ੀ ਚੂਜੀ ਖਵਾਉਣੀ ਨਹੀਂ ਮੈਨੂੰ?
ਹਾਂ।
ਜੇ ਮੇਰੇ ਕੋਲ ਪੈਸੇ ਨਾ ਹੋਣ, ਫਿਰ ਮੈਨੂੰ ਪੈਸੇ ਦੇ ਦੇਂਗੀ ਪੁੱਤ ਤੂੰ? ਕਿੰਨੇ ਕੁ?